ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਨੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਦਵਿੰਦਰ ਪੁਨੀਆ ਜੀ। ਉਹਨਾਂ ਦੇ ਨਾਲ ਗੱਲ ਕਰਾਂਗੇ ਕਿਸਾਨੀ ਅੰਦੋਲਨ ਦੇ ਬਾਰੇ ਅਤੇ ਕਿਸਾਨ ਲਹਿਰ ਦੇ ਵਿੱਚ ਜੋ ਮੌਜੂਦਾ ਸਮੇਂ ਦੇ ਵਿੱਚ ਸਵਾਲ ਚਰਚਾ ਦੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਉਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਤੇ ਨਾਲ ਹੀ ਤੁਹਾਡੇ ਸਰੋਤਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦਵਿੰਦਰ ਜੀ, ਚੌਦਾਂ ਤਰੀਕ ਦਾ ਕੇਕੇਯੂ ਦਾ ਤੇ ਸੰਯੁਕਤ ਕਿਸਾਨ ਮੋਰਚੇ ਦਾ ਦਿੱਲੀ ਦੀ ਕਾਲ ਆ, ਇਹਨੂੰ ਕਿੱਦਾਂ ਦੇਖਦੇ ਹੋ, ਜਦੋਂ ਕਿ ਦੂਸਰੇ ਪਾਸੇ ਪੰਜਾਬ ਦੇ ਬਾਰਡਰਾਂ ਦੇ ਉੱਪਰ ਕੁਝ ਕਿਸਾਨ ਜਥੇਬੰਦੀਆਂ ਲੰਮਾ ਮੋਰਚਾ ਲਾ ਕੇ ਬੈਠੀਆਂ ਨੇ? ਕਿ ਜੇ ਰੈਲੇਵੈਂਸੀ ਦੇ ਪੱਖ ਤੋਂ ਦੇਖਣਾ ਹੋਵੇ ਤਾਂ ਇਹਦੀ ਕਿੰਨੀ ਕੁ ਰੈਲੇਵੈਂਸੀ ਦੇਖਦੇ ਹੋ?
ਦੇਖੋ, ਇਹਦੇ 'ਚ ਇਹ ਹੈਗਾ ਜੀ ਕਿ ਚੌਦਾਂ ਮਾਰਚ ਦਾ ਜਿਹੜਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਇਹ ਪੂਰੇ ਦੇਸ਼ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ, ਜਿਹਦੇ 'ਚ ਕਿਰਤੀ ਕਿਸਾਨ ਯੂਨੀਅਨ ਨੇ ਵੀ ਸ਼ਾਮਲ ਹੋਣਾ ਵੱਧ ਚੜ੍ਹ ਕੇ। ਤੇ ਬਾਰਡਰਾਂ ਦੇ ਉੱਤੇ ਸ਼ੰਭੂ ਔਰ ਖਨੌਰੀ ਦੇ ਵਿੱਚ ਜਿਹੜੇ ਆ ਕਿਸਾਨ ਜਥੇਬੰਦੀਆਂ ਬੈਠੀਆਂ, ਉਹਨਾਂ ਦਾ ਆਪਣਾ ਮੋਰਚਾ। ਔਰ ਇੱਕ ਤਰ੍ਹਾਂ ਨਾਲ ਇਹ ਹੈਗਾ ਕਿ ਉਹਨਾਂ ਨੂੰ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਰੋਕਿਆ ਗਿਆ, ਜ਼ਬਰ ਢਾਹਿਆ ਗਿਆ, ਉਹਨਾਂ ਨਾਲ ਧੱਕਾ ਕੀਤਾ ਗਿਆ ਤੇ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਉਹਨਾਂ ਨੌਜਵਾਨ ਕਿਸਾਨਾਂ ਦੀ ਮਾਰ ਧਾੜ, ਭੰਨ ਤੋੜ ਤੇ ਉਹਨਾਂ ਦੀਆਂ ਗੱਡੀਆਂ, ਉਹਨਾਂ ਦੇ ਟਰੈਕਟਰ ਤੇ ਜਾਂ ਫਿਰ ਪਲਾਸਟਿਕ ਦੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ ਤੇ ਸਿੱਧੀਆਂ ਬਾਰਾਂ ਬੋਰ ਦੇ ਫਾਇਰ, ਜਿਹਦੇ ਨਾਲ ਸ਼ੁਭਕਰਨ ਸ਼ਹੀਦ ਜਿਹੜੇ ਹੋਏ ਆ। ਤੇ ਉਹ ਸਾਰੇ ਦੇ ਵਿੱਚੋਂ ਸਾਡੀ ਹਮਦਰਦੀ ਹੈਗੀ ਹੈ ਕਿ ਜੇ ਕਿਸਾਨ ਲੜਦੇ ਆ, ਕਿਸਾਨ ਜਥੇਬੰਦੀਆਂ ਦਿੱਲੀ ਜਾਣਾ ਚਾਹੁੰਦੀਆਂ, ਤਾਂ ਕਿਸੇ ਕਾਇਦੇ ਕਾਨੂੰਨ ਮੁਤਾਬਕ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ ਹੈਗਾ। ਇਹ ਧੱਕਾ ਹੈ ਤੇ ਜਿਹਨੂੰ ਅਸੀਂ ਦੇਖਦੇ ਹਾਂ ਕਿ ਕੇਂਦਰ ਸਰਕਾਰ ਜਿਹੜੀ ਆ ਫਾਸ਼ੀਵਾਦ ਦੇ ਰਾਹ ਦੇ ਉੱਤੇ ਅੱਗੇ ਵਧ ਰਹੀ ਹੈਗੀ ਹੈ। ਤਾਂ ਸੰਯੁਕਤ ਕਿਸਾਨ ਮੋਰਚਾ ਇਸ ਦੇ ਸਮਰਥਨ 'ਚ ਹੈ ਪਹਿਲਾਂ ਤੋਂ ਹੀ, ਔਰ ਹੁਣ ਵੀ ਚੌਦਾਂ ਦਾ ਜਿਹੜਾ ਐਕਸ਼ਨ ਹੈ ਦਿੱਲੀ ਦੇ ਵਿੱਚ, ਉਹ ਇਹ ਇਹੀ ਹੈ ਕਿ ਲਓ ਫਿਰ ਹੁਣ ਕਿਸਾਨ ਸਾਰੇ ਆ ਰਹੇ ਆ ਤੇ ਤੁਸੀਂ ਰੋਕੋ ਫਿਰ, ਕਿਉਂਕਿ ਦੇਸ਼ ਸਭ ਦਾ ਹੈ, ਸਾਰੇ ਦੇਸ਼ ਦੇ ਅੰਦਰ ਸਭ ਨੂੰ ਹੱਕ ਹੈ ਕਿ ਕੋਈ ਕਦੇ ਕਿਤੇ ਵੀ ਜਾ ਸਕਦਾ, ਔਰ ਜੇ ਕੋਈ ਮੰਗਾਂ ਨੇ, ਕੋਈ ਮਸਲੇ ਨੇ, ਜੇ ਕੋਈ ਰੋਸ ਹੈਗਾ ਤਾਂ ਆਪਣਾ ਜਾ ਕੇ ਕਰ ਸਕਦਾ ਹੈਗਾ। ਇਸ ਸੰਦਰਭ ਦੇ ਵਿੱਚ ਇਸ ਕਿਸਮ ਦੀ ਰੈਲੇਵੈਂਸੀ ਜਿਹੜੀ ਆ ਉਹ ਚੌਦਾਂ ਮਾਰਚ ਦੇ ਪ੍ਰੋਗਰਾਮ ਦੇ ਵਿੱਚ ਬਣਦੀ।
ਇਹ ਸਿਰਫ ਕਿਸ- ਸਰਕਾਰ ਦੀ ਇੱਕ ਚੁਣੌਤੀ ਕਬੂਲਣ ਵਾਲੀ ਗੱਲ ਆ ਵੀ ਜਾਣ ਨਹੀਂ ਦੇਣਾ, ਜਾਂ ਮੰਗਾਂ ਮਨਾਉਣ ਦੇ ਵਿੱਚ ਵੀ ਇਹਦੇ ਤੇ ਕੋਈ ਅਸਰ ਪਊਗਾ?
ਦੋਨੋਂ ਗੱਲਾਂ ਹੈਗੀਆਂ। ਚੁਣੌਤੀ ਵੀ ਕਬੂਲ ਕੀਤੀ ਗਈ ਹੈ ਕਿ ਜੇ ਤੁਸੀਂ ਰੋਕਦੇ ਹੋ ਫਿਰ ਅਸੀਂ ਸਮੁੱਚੇ ਦੇਸ਼ ਭਰ ਦੇ ਕਿਸਾਨ ਜਿਹੜੇ ਉਹ ਰਾਜਧਾਨੀ 'ਚ ਆਉਣਗੇ, ਰਾਮਲੀਲਾ ਗਰਾਊਂਡ ਦੇ ਵਿੱਚ ਮਹਾਪੰਚਾਇਤ ਹੋਏਗੀ ਤੇ ਨਾਲ ਦੀ ਨਾਲ ਜਿੰਨੀਆਂ ਕਿਸਾਨੀ ਮੰਗਾਂ ਹੈਗੀਆਂ, ਜਿਹਦੇ 'ਚ ਮੁੱਖ ਤੌਰ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ, ਜੋ ਕਿ ਇਹਨਾਂ ਨੇ ਦਿੱਲੀ ਮੋਰਚੇ ਦੇ ਸਮਝੌਤੇ ਵੇਲੇ ਕਿਹਾ ਸੀ ਕਿ ਕਮੇਟੀ ਬਣਾ ਕੇ ਵਿਚਾਰ ਕਰਕੇ ਇਸ ਨੂੰ ਅਸੀਂ ਲਾਗੂ ਕਰਾਂਗੇ। ਦੂਸਰਾ ਸੀਗਾ ਕਿ ਜਿੰਨੇ ਕਿਸਾਨੀ ਕਰਜ਼ੇ ਹੈਗੇ ਆ, ਤੇ ਉਹ ਹੈ ਕਿ ਜਿੰਨੀਆਂ ਨੀਤੀਆਂ ਅੱਜ ਤੱਕ ਦੀਆਂ ਖੇਤੀ ਦੀਆਂ ਕਿਸਾਨਾਂ ਦੇ ਖਿਲਾਫ ਨੇ, ਉਸ ਕਰਕੇ ਕਿਸਾਨੀ ਕਰਜ਼ੇ 'ਚ ਹੈਗੀ ਆ।
ਤਾਂ ਸੰਯੁਕਤ ਮੋਰਚੇ ਦੀ ਇਹ ਮੁੱਖ ਮੰਗ ਹੈਗੀ ਆ, ਜਿਹੜੀ ਕਿ ਇਹਨਾਂ ਨੇ ਸਹਿਮਤੀ ਦਿੱਤੀ ਸੀ ਕਿ ਅਸੀਂ ਇਹਦੇ ਉੱਤੇ ਵੀ ਵਿਚਾਰ ਕਰਾਂਗੇ ਕਮੇਟੀ ਬਣਾ ਕੇ ਤੇ ਇਹਦਾ ਕੋਈ ਹੱਲ ਕੱਢਾਂਗੇ, ਤੇ ਉਹ ਸਾਰੇ ਸਮੁੱਚੇ ਉਸ ਕਿਸਾਨੀ ਕਰਜ਼ੇ ਦੇ ਉੱਤੇ, ਮਜ਼ਦੂਰਾਂ ਦੇ ਕਰਜ਼ੇ ਦੇ ਉੱਤੇ ਲੀਕ ਜਿਹੜੀ ਹੈ ਉਹ ਮਾਰੀ ਜਾਣੀ ਬਣਦੀ ਹੈਗੀ ਆ। ਤੇ ਜਿੰਨੇ ਕਿਸਾਨਾਂ ਦੇ ਕੇਸ ਸੀਗੇ ਉਹਦੇ ਚੋਂ ਜੇ ਕੁਛ ਜਿਹੜੇ ਆ ਇਹਨਾਂ ਨੇ ਨਿਬੇੜੇ ਵੀ ਹੈਗੇ ਤੇ ਬਾਕੀ ਬਹੁਤ ਸਾਰੇ ਹਾਲੇ ਲਟਕਦੇ ਹੈਗੇ ਆ। ਉਹ ਕਿਹਾ ਸੀ ਇਹਨਾਂ ਨੇ ਕਿ ਵਾਪਸ ਲਵਾਂਗੇ। ਲਖਮੀਰਪੁਰ ਖੀਰੀ ਦੇ ਵਿੱਚ ਤੁਹਾਡੇ ਧਿਆਨ 'ਚ ਹੋਣਾ ਕਿ ਕਿਸਾਨ ਰੈਲੀ ਕਰਕੇ ਜਾ ਰਹੇ ਆ, ਅਜੇ ਟੋਨੀ ਮਿਸ਼ਰਾ ਦਾ ਮੁੰਡਾ ਜਿਹੜਾ ਹੈ ਉਹ ਕਿਸਾਨਾਂ ਦੇ ਉੱਤੇ ਗੱਡੀ ਚਾੜ੍ਹ ਦਿੰਦਾ ਤੇ ਤਿੰਨ ਕਿਸਾਨ ਜਿਹੜੇ ਸ਼ਹੀਦ ਹੁੰਦੇ ਆ ਤੇ ਇੱਕ ਪੱਤਰਕਾਰ ਸ਼ਹੀਦ ਹੁੰਦੇ ਆ, ਤੇ ਉਹ ਪੈਰੋਲ ਦੇ ਉੱਤੇ ਬਾਹਰ ਤੁਰਿਆ ਫਿਰਦਾ ਤੇ ਉਸ ਦਾ ਪਿਤਾ ਜਿਹੜਾ ਉਹ ਮੰਤਰੀ ਮੰਡਲ ਦੇ ਵਿੱਚ ਬੈਠਾ। ਤੇ ਬਾਰ-ਬਾਰ ਬਾਰ-ਬਾਰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਮੰਤਰੀ ਮੰਡਲ ਚੋਂ ਬਾਹਰ ਕੀਤਾ ਜਾਵੇ ਤੇ ਉਸ ਦੇ ਮੁੰਡੇ ਨੂੰ ਜਿਹੜਾ ਨਾ ਜੇਲ੍ਹ ਦੇ ਅੰਦਰ ਡੱਕਿਆ ਜਾਵੇ ਤੇ ਕਾਨੂੰਨ ਇਨਸਾਫ ਜਿਹੜਾ ਉਹ ਦਿੱਤਾ ਜਾਵੇ।
ਉਹਨੂੰ ਦੁਬਾਰੇ ਵੀ ਟਿਕਟ ਮਿਲੀ ਆ।
ਬਿਲਕੁਲ ਠੀਕ ਤੁਸੀਂ ਕਿਹਾ ਕਿ ਅਜੇ ਟੋਨੀ ਮਿਸ਼ਰਾ ਨੂੰ ਜਿਹੜੀ ਹੈ ਸਭ ਤੋਂ ਪਹਿਲੀ ਲਿਸਟ ਦੇ ਵਿੱਚ ਟਿਕਟ ਦੇ ਦਿੱਤੀ ਗਈ, ਜਿਹਨੂੰ ਕਿ ਕਿਸਾਨ ਜਿਹੜੇ ਆ, ਕਿਸਾਨ ਮੋਰਚਾ ਜਿਹੜਾ ਸਾਡਾ ਉਹ ਉਸ ਨੂੰ ਚੈਲੰਜ ਦੇ ਰੂਪ 'ਚ ਦੇਖਦਾ ਹੈਗਾ ਕਿ ਇਹ ਮਤਲਬ ਕਿ ਚੈਲੰਜ ਬਣਾਇਆ ਜਾ ਰਿਹਾ ਹੈ।
ਇੱਕ ਪਾਸੇ ਕਿਸਾਨ ਜਦੋਂ ਦਿੱਲੀ ਜਾਂਦੇ ਨੇ ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ, ਉਹਨਾਂ ਨੂੰ ਜ਼ਬਰਦਸਤੀ ਰੋਕ ਦਿੱਤਾ ਜਾਂਦਾ, ਸਰਕਾਰ ਤਰ੍ਹਾਂ ਦਾ ਹੱਥਕੰਡੇ ਵਰਤਦੀ ਆ। ਦੂਜੇ ਪਾਸੇ ਐਸਕੇਐਮ ਦੇ ਕੱਲ ਖਬਰ ਆ ਰਹੀ ਹੈ ਕਿ ਸਰਕਾਰ ਜਗ੍ਹਾ ਦੇ ਰਹੀ ਆ ਤੇ ਉੱਥੇ ਰੈਲੀ ਕਰਨ ਵਾਸਤੇ ਪਰਮਿਸ਼ਨ ਮਿਲ ਚੁੱਕੀ ਆ। ਪਹਿਲਾਂ ਤਾਂ ਇਹ ਕਲੀਅਰ ਕਰੋ ਵੀ ਇਹ ਪਰਮਿਸ਼ਨ ਮਿਲ ਚੁੱਕੀ ਹੈ, ਕਿੰਨਾ ਕੁ ਸਹੀ ਆ ਕਿ ਸਰਕਾਰ ਨੇ ਕਹਿਤਾ ਕਿ ਰੈਲੀ ਕਰ ਸਕਦੇ ਹੋ? ਦੂਸਰਾ ਫਿਰ ਜੇ ਪਰਮਿਸ਼ਨ ਉਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਤੇ ਐਸਕੇਐਮ ਨੂੰ ਕਿਉਂ ਪਰਮਿਸ਼ਨ ਮਿਲ ਗਈ, ਇਹਦਾ ਕਾਰਨ ਕੀ ਲੱਗਦਾ?
ਦੇਖੋ, ਗੱਲ ਇਹ ਹੈ ਕਿ ਜਦੋਂ ਉਹਨਾਂ ਨੂੰ ਰੋਕਿਆ ਗਿਆ, ਅਸੀਂ ਤੇ ਸਮਝਦੇ ਹਾਂ ਕਿ ਬਿਲਕੁਲ ਗਲਤ ਰੋਕਿਆ ਗਿਆ। ਉਹ ਕੋਈ ਤਰੀਕਾ ਹੀ ਨਹੀਂ ਹੈਗਾ ਕਿ ਨੈਸ਼ਨਲ ਹਾਈਵੇ ਜਿਹੜਾ ਬੰਦ ਕਰ ਦਿਓ ਔਰ ਉਹਦੇ ਤੇ ਬੈਰੀਕੇਡਿੰਗ ਨਹੀਂ ਹੈਗੀ ਇਕੱਲੀ, ਸਗੋਂ ਕਿਤੇ ਸੜਕਾਂ ਪੱਟੀਆਂ ਗਈਆਂ ਹੈਗੀਆਂ ਤੇ ਜਾਂ ਦੂਜੇ ਤੀਜੇ ਥਾਵਾਂ ਤੇ ਜਿੱਥੇ ਪਹਿਲਾਂ ਕਿਸਾਨ ਬੈਠੇ ਸੀਗੇ, ਸਿੰਘੂ ਟਿੱਕਰੀ, ਉੱਥੇ ਵੀ ਜਾ ਕੇ ਜਿਹੜਾ ਪੁਲਿਸ ਲਾ ਦਿਓ ਤੇ ਬੈਰੀਕੇਡਿੰਗ ਕਰ ਦਿਓ, ਤੇ ਹੋਰ ਥਾਵਾਂ ਦੇ ਉੱਤੋਂ ਜੇ ਕਿਸਾਨ ਜੇ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਉਹ ਸੜਕਾਂ ਬੰਦ ਕੀਤੀਆਂ ਹੈਗੀਆਂ। ਤੇ ਜਿਹੜੀ ਮਹਾਪੰਚਾਇਤ ਦੇ ਲਈ ਮਨਜ਼ੂਰੀ ਹੈਗੀ ਉਹ ਕੱਲ੍ਹ ਮਿਲੀ ਹੈ। ਤੋ ਅਸੀਂ ਸਮਝਦੇ ਇਹਨਾਂ ਦੀ ਸਿਆਸੀ ਗਿਣਤੀ ਮਿਣਤੀ ਦੀ ਗੱਲ ਹੈਗੀ ਹੈ, ਹੋਰ ਕੁਝ ਨਹੀਂ। ਇਹ ਦੇਖਦੇ ਆ ਕਿ ਜੇ ਹੁਣ ਮਹਾਪੰਚਾਇਤ ਇੱਕ ਦਿਨ ਦੀ ਵੀ ਜੇ ਰੋਕਾਂਗੇ ਤਾਂ ਸਾਨੂੰ ਇਹਦੀ ਰਾਜਨੀਤਿਕ ਕੀਮਤ ਜਿਹੜੀ ਦੇਸ਼ ਭਰ 'ਚ ਦੇਣੀ ਪਏਗੀ, ਕਿ ਦੇਸ਼ ਭਰ ਦੇ ਲੋਕ ਤੇ ਖਾਸ ਕਰ ਕਿਸਾਨ ਮਜ਼ਦੂਰ ਦੇਖਣਗੇ ਕਿ ਸਾਨੂੰ ਕਿਤੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਇੱਕ ਦਿਨ ਦੀ ਮਹਾਪੰਚਾਇਤ ਦੇ ਵਿੱਚ ਵਿਚਾਰਾਂ ਹੋਣੀਆਂ ਨੇ, ਸ਼ਾਂਤੀਪੂਰਵਕ ਜਿਹੜਾ ਰੋਸ ਕੀਤਾ ਜਾਣਾ ਤੇ ਉਹਦੇ 'ਚ ਹੋਰ ਕੋਈ ਸਮੱਸਿਆ ਨਹੀਂ ਹੈ। ਤਾਂ ਅਸੀਂ ਪਹਿਲੇ ਦਿਨ ਤੋਂ ਦੇਖ ਰਹੇ ਸੀ ਕਿ ਜੇ ਨਹੀਂ ਇਜਾਜ਼ਤ ਦਿੰਦੇ ਤਾਂ ਫਿਰ ਪੂਰੇ ਦੇਸ਼ ਦੇ ਅੰਦਰ ਇਹਦਾ ਵਿਰੋਧ ਹੋਏਗਾ, ਤੇ ਲੇਕਿਨ ਉਹਨਾਂ ਨੇ ਆਪਣੇ ਉਸ ਸਿਆਸੀ ਗਿਣਤੀ ਦੇ ਵਿੱਚੋਂ, ਮਿਣਤੀ ਦੇ ਵਿੱਚੋਂ ਜਿਹੜਾ ਉਹ ਇਜਾਜ਼ਤ ਦਿੱਤੀ ਹੈਗੀ ਆ।
ਜਿਹੜੀਆਂ ਜਿਹੜੀਆਂ ਮੰਗਾਂ ਤੁਸੀਂ ਗਿਣਾਈਆਂ ਨੇ, ਇਹ ਇੱਕ ਦਿਨ ਦੇ ਪ੍ਰੋਟੈਸਟ ਨਾਲ ਇਹ ਮੰਗਾਂ ਤਾਂ ਸਰਕਾਰ ਤੇ ਕੋਈ ਅਸਰ ਹੋਊਗਾ ਇੱਕ ਦਿਨ ਦੇ ਪ੍ਰੋਟੈਸਟ ਦਾ ਇਹਨਾਂ ਮੰਗਾਂ ਵਾਸਤੇ?
ਸਾਡੀ ਇਹ ਸਮਝ। ਦੇਖੋ, ਸੰਘਰਸ਼ ਦੇ ਪੜਾਅ ਹੁੰਦੇ ਆ ਤੇ ਜਿਹੜੀਆਂ ਵੱਡੀਆਂ ਮੰਗਾਂ ਜਿਹਦੇ ਵਿੱਚ ਐਮਐਸਪੀ ਦੀ ਕਾਨੂੰਨਨ ਗਰੰਟੀ ਜਾਂ ਕਰਜ਼ਾ ਮਾਫੀ ਹੈਗੀ ਆ, ਤੇ ਇਹ ਲੰਬੀ ਲੜਾਈ ਦਾ ਹਿੱਸਾ ਹੈਗਾ। ਇੱਕ ਦਿਨ ਦੀ ਮਹਾਪੰਚਾਇਤ ਦਾ ਸਰਕਾਰ ਤੇ ਪ੍ਰੈਸ਼ਰ ਬਣਨਾ, ਪੂਰੇ ਦੇਸ਼ ਦੇ ਅੰਦਰ ਇਹਦੀ ਦਿੱਖ ਜਾਣੀ ਹੈਗੀ ਆ। ਨਾਲ ਦੀ ਨਾਲ ਇਹ ਹੈ ਕਿ ਸਰਕਾਰ ਅੱਗੇ ਚੋਣਾਂ 'ਚ ਜਾ ਰਹੀ ਆ, ਤਾਂ ਅਸਰ ਤਾਂ ਇਹਦਾ ਹੋਏਗਾ, ਲੇਕਿਨ ਇਹਨੂੰ ਅਸੀਂ ਇਹ ਕਹੀਏ ਕਿ ਇੱਕ ਦਿਨ ਦੇ ਐਕਸ਼ਨ ਦੇ ਨਾਲ ਕੋਈ ਵੱਡੇ ਹੱਲ ਹੋ ਜਾਣਗੇ, ਇਹ ਸਾਡੀ ਸਮਝ ਦਾ ਹਿੱਸਾ ਕਿ ਐਸਾ ਤਾਂ ਨਹੀਂ ਹੈ, ਕਿਉਂਕਿ ਜਿਹੜੀਆਂ ਲੰਬੀਆਂ ਲੜਾਈਆਂ ਨੇ ਉਹਨਾਂ ਨੂੰ ਜਥੇਬੰਦਕ ਕਰਦੇ ਹੋਏ, ਉਹਨਾਂ ਦੀ ਲਾਮਬੰਦੀ ਕਰਦੇ ਹੋਏ, ਤਿਆਰੀ ਕਰਦੇ ਹੋਏ ਔਰ ਉਹਨੂੰ ਲੰਬੇ ਦਾ ਤੋਂ ਲੰਬੇ ਦਮ ਦੇ ਨਾਲ ਹੀ ਲੜਨਾ ਪਏਗਾ ਤੇ ਉਹਦੇ ਨਾਲ ਹੀ ਪ੍ਰਾਪਤੀ ਹੋ ਸਕਦੀ ਆ। ਇਹ ਦਿੱਲੀ ਕਿਸਾਨ ਮੋਰਚੇ ਦਾ ਵੀ ਸਬਕ ਹੈਗਾ ਕਿ ਜੇ ਉੱਥੇ ਲੰਬਾ ਸਮਾਂ ਬੈਠੇ ਰਹੇ ਸੀਗੇ ਤਾਂ ਉਹਦੇ ਰਿਜ਼ਲਟ ਸੀਗੇ ਕਿ ਤਿੰਨ ਦੇ ਤਿੰਨ ਕਾਨੂੰਨ ਜਿਹੜੇ ਉਹ ਵਾਪਸ ਕਰਵਾ ਲਏ ਗਏ ਸੀ।
ਜਿਹੜੀ ਐਮਐਸਪੀ ਦੀ ਮੰਗ ਆ, ਖਾਸ ਕਰਕੇ ਇਹਦਾ ਜਿਹੜਾ ਫਾਰਮੂਲਾ ਸੀ ਟੂ ਪਲੱਸ ਪੰਜਾਹ ਦਾ ਹੈਗਾ, ਇਹਦੇ ਤੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਦੇ ਸਪੈਸ਼ਲ ਬਿਆਨ ਆਏ ਨੇ ਪਿਛਲੇ ਸਮੇਂ 'ਚ ਕਿ ਇਹ ਲੰਮੇ ਸਮੇਂ ਤੋਂ ਵੱਡੀ ਮੂਵਮੈਂਟ ਨਾਲ ਲੜੀ ਮੰਗ ਹੱਲ ਹੋ ਸਕਦੀ ਹੈ, ਇਸ ਟਾਈਮ ਉਸ ਲੈਵਲ ਦੀ ਮੂਵਮੈਂਟ ਨਹੀਂ ਹੈਗੀ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਰਾਹੀਂ ਕੇ ਕੇ ਯੂ ਇਹ ਮੰਗਾਂ ਉਠਾ ਵੀ ਰਹੀ ਆ, ਖਾਸ ਕਰ ਸੀ ਟੂ ਪਲੱਸ ਪੰਜਾਹ ਵਾਲੀ, ਤੇ ਇਹ ਪ੍ਰਚਾਰ ਦਾ ਹੀ ਹਿੱਸਾ ਜਾਂ ਲੱਗਦਾ ਵੀ ਹੁਣ ਹੱਲ ਹੋ ਜੂਗੀ?
ਦੇਖੋ, ਨਹੀਂ, ਇਹ ਗੱਲ ਤਾਂ ਨਹੀਂ ਹੈ। ਪ੍ਰਚਾਰ ਦੇ ਨਾਲ ਨਾਲ ਇਹ ਹੈਗਾ ਕਿ ਅਸੀਂ ਹਰ ਕਿਸਾਨ, ਹਰ ਘਰ ਤੱਕ, ਹਰ ਸੱਥ ਤੱਕ, ਹਰ ਪਿੰਡ ਤੱਕ ਇਹ ਜਿਹੜੀ ਗੱਲ ਲੈ ਕੇ ਜਾਣੀ ਚਾਹੁੰਦੇ ਹਾਂ ਕਿ ਤਾਂ ਕਿ ਪਤਾ ਹੋਵੇ, ਕਿਉਂਕਿ ਵੱਡੇ ਹਿੱਸੇ ਨੂੰ ਇਹ ਚੀਜ਼ਾਂ ਨਹੀਂ ਪਤਾ ਹੈਗੀਆਂ। ਤੇ ਕਿਉਂਕਿ ਸਰਕਾਰਾਂ ਦਾ ਇਹ ਹੈ ਕਿ ਤੇਈ ਫਸਲਾਂ ਦੇ ਉੱਤੇ ਹਰ ਛਮਾਹੀ ਬਾਅਦ ਜਿਹੜੀਆਂ ਹਾੜੀ ਸਾਉਣੀ ਦੀਆਂ ਐਮਐਸਪੀ ਐਲਾਨ ਦਿੱਤੀ ਜਾਂਦੀ ਹੈ, ਉਹ ਤੁਹਾਡੇ ਸਾਹਮਣੇ ਹੈ, ਇਹਨੂੰ ਮੇਰੇ ਖਿਆਲ ਬਹੁਤ ਜ਼ਿਆਦਾ ਦੱਸਣ ਦੀ ਲੋੜ ਨਹੀਂ।
ਹੂੰ ਹੂੰ
ਕਣਕ ਝੋਨੇ ਉੱਤੇ ਐਮਐਸਪੀ ਪੰਜਾਬ ਹਰਿਆਣੇ 'ਚ ਹੈਗੀ ਆ ਤੇ ਉਹ ਵੀ ਅੰਸ਼ਿਕ ਹੈ, ਇੱਕ ਤਾਂ ਉਹ ਪੂਰੀ ਨਹੀਂ ਹੈ, ਦੂਸਰਾ ਹੈਗਾ ਕਿ ਉਹ ਆਨੇ ਬਹਾਨੇ ਉਹਦੇ 'ਚ ਵੀ ਕੱਟ ਲਾਏ ਜਾਂਦੇ ਹੈਗੇ ਆ। ਬਾਕੀ ਫਸਲਾਂ ਦੇ ਉੱਤੇ ਕਦੇ ਐਮਐਸਪੀ ਹੈ ਹੀ ਨਹੀਂ, ਹਮੇਸ਼ਾ ਹੀ ਜਿਹੜੀਆਂ ਜੋ ਐਲਾਨ ਕੀਤਾ ਜਾਂਦਾ ਉਸ ਤੋਂ ਘੱਟ ਰੇਟ ਦੇ ਉੱਤੇ ਫਸਲਾਂ ਜਿਹੜੀਆਂ ਨੇ ਉਹ ਪ੍ਰਾਈਵੇਟ ਪਲੇਅਰ ਜਿਹੜਾ ਖਰੀਦਦਾ ਹੈਗਾ, ਅੰਨੀ ਲੁੱਟ ਕੀਤੀ ਜਾਂਦੀ ਹੈਗੀ ਆ। ਇਸ ਕਰਕੇ ਇਹ ਲੜਾਈ ਇਸ ਤਰ੍ਹਾਂ ਹੈਗੀ ਆ ਕਿ ਕਾਨੂੰਨ ਵਾਪਸ ਕਰਾਉਣੇ ਸੀਗੇ, ਕਾਰਪੋਰੇਟਸ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਕਾਨੂੰਨ ਸੀਗੇ, ਅਸੀਂ ਲੜਾਈ ਦੇ ਨਾਲ ਵੱਡੇ ਮੋਰਚੇ ਦੇ ਨਾਲ ਉਹ ਜਿੱਤੇ ਹੈਗੇ ਆ ਕਿਸਾਨ ਮੋਰਚੇ ਨੇ। ਲੇਕਿਨ ਹੁਣ ਕਾਰਪੋਰੇਟਸ ਜਿਹੜਾ ਕਿਸਾਨਾਂ ਨੂੰ ਜਿਹੜਾ ਉਹ ਉਹਨਾਂ ਦੀ ਲੁੱਟ ਕਰਨਾ ਚਾਹੁੰਦਾ, ਦੇਣਾ ਨਹੀਂ ਚਾਹੁੰਦਾ ਹੈਗਾ। ਕਾਨੂੰਨ ਗਰੰਟੀ ਦੇ ਵਿੱਚ ਐਮਐਸਪੀ ਦੇ ਨਾਲ ਇਹ ਹੈ ਕਿ ਕਾਰਪੋਰੇਟਸ ਤੋਂ ਕਿਸਾਨਾਂ ਦੇ ਹਿੱਸੇ ਨੂੰ ਲੈਣਾ ਹੈ। ਜਦੋਂ ਇਹ ਗੱਲ ਹੈਗੀ ਹੈ ਤੇ ਇਹਦੇ ਲਈ ਕਾਨੂੰਨ ਹੈ, ਤਾਂ ਬਿਨਾਂ ਸ਼ੱਕ ਉਹਨਾਂ ਤਿੰਨ ਕਾਨੂੰਨਾਂ ਦੀ ਲੜਾਈ ਨਾਲੋਂ ਇਹ ਬਹੁਤ ਜ਼ਿਆਦਾ ਵੱਡੀ ਲੜਾਈ ਹੈ ਤੇ ਇਸ ਲਈ ਵੱਡੀ ਤਿਆਰੀ ਦੀ ਲੋੜ ਹੈ ਤੇ ਵੱਡੇ ਜਿਹੜੇ ਲੰਬੇ ਦਾਅ ਦੇ ਐਕਸ਼ਨ ਜਿਹੜੇ ਆ ਉਹ ਚਾਹੀਦੇ ਹੈਗੇ। ਇਸ ਕਰਕੇ ਇਹਨੂੰ ਸਮਾਂ ਤਾਂ ਲੱਗੇਗਾ ਲੱਗੇਗਾ। ਔਰ ਜਦੋਂ ਕਿਸਾਨ ਲਹਿਰ ਲੋਕ ਲਹਿਰ ਬਣਦੀ ਆ, ਜਿਹਦੇ ਚ ਦੂਜੇ ਤੀਜੇ ਵਰਗਾਂ ਦੇ ਸਮਰਥਨ ਪਹਿਲਾਂ ਵੀ ਮਿਲਿਆ ਤੇ ਹੁਣ ਵੀ ਮਿਲ ਰਿਹਾ, ਤਾਂ ਸੰਭਾਵਨਾ ਹੈਗੀ ਆ ਕਿ ਇਹ ਲੜਾਈ ਵੀ ਜਿੱਤੀ ਜਾਏਗੀ। ਤੇ ਇਹਦੇ ਲਈ ਜ਼ਰੂਰੀ ਇਹੀ ਆ ਕਿ ਇਸ ਨੂੰ ਸਮਝ ਲਿਆ ਜਾਵੇ ਕਿ ਸੀ ਟੂ ਪਲੱਸ ਪੰਜਾਹ ਹੈ ਕੀ ਆ। ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਇਹ ਹੈਗਾ ਕਿ ਜਿਹੜੀ ਪਹਿਲਾਂ ਐਮਐਸਪੀ ਦਿੱਤੀ ਜਾ ਰਹੀ ਹੈ ਉਹਦੇ ਦੇ ਵਿੱਚ ਜਿਹੜੀ ਲਾਗਤ 'ਚ ਬੀਜ, ਖਾਦਾਂ, ਦਵਾਈਆਂ ਤੇ ਜਾਂ ਹੋਰ ਨਿੱਕੇ ਮੋਟੇ ਖਰਚੇ ਹੈਗੇ ਆ, ਉਹਦੇ 'ਚ ਕਿਸਾਨ ਤੇ ਕਿਸਾਨ ਦੇ ਪਰਿਵਾਰ ਦੀ ਕਿਰਤ ਤੇ ਜਾਂ ਉਹਦੀ ਜ਼ਮੀਨ ਦਾ ਜਿਹੜਾ ਠੇਕਾ ਉਹ ਸ਼ਾਮਲ ਨਹੀਂ ਹੈਗਾ। ਤੇ ਇਹਦੇ ਤੋਂ ਜੇ ਅਸੀਂ ਜੇ ਸਮਝ ਲਿਆ ਜਾਵੇ ਕਿ ਸੀ ਟੂ ਦੇ ਵਿੱਚ ਸਾਰੇ ਖਰਚੇ ਪਾ ਕੇ ਜੇ ਇੱਕ ਏਕੜ ਦੇ ਉੱਤੇ ਅੱਸੀ ਹਜ਼ਾਰ ਰੁਪਇਆ ਕਣਕ ਝੋਨਾ ਜੇ ਲੈ ਲਈਏ ਉਦਾਹਰਨ ਦੇ ਤੌਰ ਤੇ, ਤਾਂ ਉਹਦੀ ਲਾਗਤ ਆ ਗਈ। ਹੁਣ ਉਹਦੇ 'ਚ ਪੰਜਾਹ ਪਰਸੈਂਟ ਉਹਦੇ 'ਚ ਕਮਿਸ਼ਨ ਪਾਉਣਾ ਹੈਗਾ, ਤਾਂ ਫਿਰ ਚਾਲੀ ਹਜ਼ਾਰ ਉਹ ਹੋ ਗਿਆ। ਤਾਂ ਇੱਕ ਏਕੜ ਦੇ ਵਿੱਚੋਂ ਕਿਸਾਨ ਦੀ ਸਮੁੱਚੀ ਐਮ ਐਸ ਪੀ ਦੇ ਰਾਹੀਂ ਆਮਦਨ ਜਿਹੜੀ ਆ ਇੱਕ ਲੱਖ ਵੀਹ ਹਜ਼ਾਰ ਹੋਏਗੀ। ਤੇ ਜੇ ਇਹ ਹੋ ਜਾਂਦਾ ਤਾਂ ਕਿਸਾਨ ਹੀ ਨਹੀਂ ਸਗੋਂ ਮਜ਼ਦੂਰ ਤੇ ਬਾਕੀ ਜਿਹੜੇ ਵਰਗ ਹੈ ਉਹਨਾਂ ਦੇ ਲਈ ਬਹੁਤ ਲਾਹੇਵੰਦ ਹੋਏਗਾ। ਤੇ ਅੱਜ ਡੁੱਬ ਰਹੀ ਕਿਸਾਨੀ ਜਿਹੜੀ ਆ ਤੇ ਉਹਦੇ ਨਾਲ ਜਿਹੜਾ ਮਜ਼ਦੂਰ ਮਾਰਿਆ ਜਾ ਰਿਹਾ ਤੇ ਉਹ ਬਚ ਸਕਦਾ ਤੇ ਨਾਲ ਹੀ ਉਹਦਾ ਭਵਿੱਖ ਜਿਹੜਾ ਉਹ ਅੱਛਾ, ਚੰਗਾ, ਵਧੀਆ ਹੋ ਸਕਦਾ ਹੈ।
ਕੱਲ ਇੱਕ ਨਵੀਂ ਮੰਗ ਐਡ ਹੋਈ ਆ, ਕੱਲ ਕਹਿ ਲਓ ਜਾਂ ਇੱਕ ਦੋ ਦਿਨ ਪਹਿਲਾਂ, ਜਿਹੜੀਆਂ ਪੁਰਾਣੀਆਂ ਮੰਗਾਂ ਦੋਹੇ ਮੋਰਚਿਆਂ ਵੱਲੋਂ ਸੀਗੀਆਂ ਕਿ ਮੋਦੀ ਸਰਕਾਰ ਯੂਰਪ ਯੂਨੀਅਨ ਦੇ ਨਾਲ ਇੱਕ ਨਵਾਂ ਸਮਝੌਤਾ ਕਰਨ ਲੱਗੀ ਪਈ ਆ, ਥੋੜਾ ਉਹਨੂੰ ਐਕਸਪਲੇਨ ਕਰੋਗੇ, ਉਹ ਕੀ ਆ, ਉਹਦਾ ਵੀ ਤੁਸੀਂ ਵਿਰੋਧ ਕੀਤਾਗਾ?
ਦੇਖੋ, ਜਿਹੜੇ ਇਹਨਾਂ ਦੇ ਕਾਰਪੋਰੇਟਸ ਨਾਲ ਸਮਝੌਤੇ ਹੈਗੇ ਆ, ਅਸੀਂ ਸਮਝਦੇ ਹਾਂ ਕਿ ਉਹ ਕਦੇ ਵੀ ਕਿਤੇ ਵੀ ਆਮ ਲੋਕਾਂ ਦੇ ਜਾਂ ਕਿਸਾਨਾਂ ਦੇ, ਮਜ਼ਦੂਰਾਂ ਦੇ ਹੱਕ 'ਚ ਹੋ ਨਹੀਂ ਸਕਦੇ ਹੈਗੇ। ਤੇ ਇਹ ਜਦੋਂ ਸਮਝੌਤਾ ਕਰਦੇ ਆ, ਕਿਉਂਕਿ ਪਿਛਲੇ ਕਰੀਬ-ਕਰੀਬ ਪੈਂਤੀ ਸਾਲਾਂ ਦਾ ਔਨ the record ਹੈ ਪਾਰਲੀਮੈਂਟ ਦੇ ਅੰਦਰ ਤੇ ਬਾਹਰ, ਜੋ ਵੀ ਇਹਨਾਂ ਸਾਰੀਆਂ ਸਰਕਾਰਾਂ ਨੇ ਕੀਤਾ, ਮੋਦੀ ਸਰਕਾਰ ਤੋਂ ਲੈ ਕੇ ਪਿਛਲੀਆਂ ਸਰਕਾਰਾਂ ਨੇ, ਉਹ ਸਿਰਫ ਅਤੇ ਸਿਰਫ ਕਾਰਪੋਰੇਟ ਦੀ ਦਿਸ਼ਾ ਨਿਰਦੇਸ਼, ਵਿਸ਼ਵ ਬੈਂਕ ਦੀਆਂ ਸ਼ਰਤਾਂ ਤਹਿਤ ਤੇ ਅੰਤਰਰਾਸ਼ਟਰੀ ਮੁਦਰਾ ਕੋਸ਼ ਦੀ ਦਿਸ਼ਾ ਦੇ ਵਿੱਚ ਤੇ ਜਾਂ ਵਿਸ਼ਵ ਵਪਾਰ ਸੰਸਥਾ ਦੇ ਦਿਸ਼ਾ ਦੇ ਵਿੱਚ, ਤੇ ਉਹ ਸਾਰੇ ਦਾ ਸਾਰਾ ਲੋਕ ਵਿਰੋਧੀ ਹੈ, ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ। ਇਸ ਕਰਕੇ ਕਿਰਤੀ ਕਿਸਾਨ ਯੂਨੀਅਨ ਤੇ ਜਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਨਾਂ ਸਮਝੌਤਿਆਂ ਦਾ ਪਹਿਲਾਂ ਵੀ ਵਿਰੋਧ ਹੈ ਤੇ ਹੁਣ ਵੀ ਵਿਰੋਧ ਹੈ ਤੇ ਅੱਗੋਂ ਵੀ ਵਿਰੋਧ ਹੋਏਗਾ, ਕਿਉਂਕਿ ਜਿਹੜਾ ਲੋਕ ਵਿਰੋਧੀ ਫੈਸਲੇ ਹੋਣਗੇ ਤੇ ਉਹਦਾ ਅਸੀਂ ਵਿਰੋਧ ਕਰਦੇ ਰਹਾਂਗੇ ਤੇ ਕਰ ਰਹੇ ਹਾਂ।
ਇਹ ਨਵਾਂ ਜਿਹੜੀ ਇੱਕ ਚੀਜ਼ ਹੋਰ ਬਾਰ-ਬਾਰ ਚਰਚਾ ਦੇ ਵਿੱਚ ਆਉਂਦੀ ਆ, ਦੋਨਾਂ ਫਰੰਟਾਂ ਦੇ ਵਿੱਚ, ਜਿਹੜਾ ਪਹਿਲਾ ਮੋਰਚਾ ਲੱਗਿਆ ਤੇ ਸੰਯੁਕਤ ਕਿਸਾਨ ਮੋਰਚਾ, ਇਹਦੇ ਵਿੱਚ ਏਕੇ ਦੀ ਕੋਈ ਸੰਭਾਵਨਾ ਲੱਗਦੀ ਹੈ ਤੁਹਾਨੂੰ?
ਦੇਖੋ, ਸੰਭਾਵਨਾ ਹਮੇਸ਼ਾ ਰਹਿੰਦੀ ਹੈ, ਆਸ਼ਾਵਾਦੀ ਹੀ ਹੋਣਾ ਚਾਹੀਦਾ। ਅੜਿੱਕੇ ਹੁੰਦੇ ਆ ਤੇ ਅੜਿੱਕਿਆਂ ਦੇ ਜੇ ਹੱਲ ਕਰ ਲਏ ਜਾਂਦੇ ਆ ਤੇ ਸੰਭਾਵਨਾ ਬਣੇਗੀ ਬਣੇਗੀ ਏਕਤਾ ਹੋ ਜਾਏਗੀ। ਉਹਦੇ ਲਈ ਜ਼ਰੂਰੀ ਇਹੀ ਹੈ, ਦੋ ਗੱਲਾਂ ਸਾਫ਼ ਹੋਣੀਆਂ ਚਾਹੀਦੀਆਂ ਕਿ ਇੱਕ ਤਾਂ ਕਦੇ ਵੀ ਕਿਤੇ ਵੀ ਅਸੀਂ ਏਕਤਾ ਦੇ ਲਈ ਸਾਡੇ ਲਈ ਕਿਸਾਨ ਲਹਿਰ ਤੇ ਲੋਕ ਲਹਿਰ ਜਿਹੜੀ ਉਹ ਬਹੁਤ ਮਹੱਤਵਪੂਰਨ ਹੈਗੀ ਆ। ਜੇ ਕੋਈ ਨਿੱਕੇ ਮੋਟੇ ਮਤਭੇਦ ਹੈਗੇ ਆ ਤੇ ਜਾਂ ਕੋਈ ਦਿੱਕਤਾਂ ਮੁਸ਼ਕਲਾਂ ਹੈਗੀਆਂ ਜਾਂ ਕਿਤੇ ਨਾ ਕਿਤੇ ਕਿਸੇ ਇੱਕ ਜਾਂ ਦੂਜੇ ਦਾ ਤੀਜੇ ਲੀਡਰ ਦੀ ਕੋਈ ਈਗੋ ਦਾ ਸਵਾਲ ਹੈਗਾ, ਉਹ ਲਹਿਰ ਤੋਂ ਵੱਡਾ ਨਹੀਂ ਹੋ ਸਕਦਾ। ਤੇ ਇਹਦੇ ਲਈ ਜ਼ਰੂਰੀ ਹੈਗੀ ਹੈ ਕਿ ਜੇ ਉਹ ਸਾਰੀਆਂ ਚੀਜ਼ਾਂ ਬੈਠ ਕੇ ਹੋ ਜਾਣ, ਜਿਸ ਕਿਸਮ ਦੀ ਸੰਯੁਕਤ ਮੋਰਚੇ ਨੇ ਛੇ ਮੈਂਬਰੀ ਜਿਹੜੀ ਹੈ ਏਕਤਾ ਕਮੇਟੀ ਬਣਾਈ ਆ, ਤੇ ਉਹ ਦੂਜੇ ਤੀਜੇ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੂੰ ਮਿਲ ਰਹੇ ਨੇ ਤੇ ਉਹ ਗੱਲਬਾਤ ਚੱਲ ਰਹੀ ਹੈ, ਤੇ ਆਸ ਹੈ ਕਿ ਉਹਦੇ ਕੋਈ ਚੰਗੇ ਸਕਾਰਾਤਮਕ ਸਿੱਟੇ ਜਿਹੜੇ ਆ ਜ਼ਰੂਰ ਨਿਕਲਣਗੇ ਤੇ ਏਕਤਾ ਬਣੇਗੀ ਬਣੇ।
ਹਲੇ ਤੱਕ ਉਹਦਾ ਕੋਈ ਸਿੱਟਾ ਨਿਕਲਿਆ ਛੇ ਮੈਂਬਰੀ ਕਮੇਟੀ ਦਾ?
ਹਾਲੇ ਤੱਕ ਕੋਈ ਵੱਡੇ ਉਸ ਪਾਸੇ ਗੱਲ ਜਿਹੜੀ ਹੈ ਜ਼ਿਆਦਾ ਨਹੀਂ ਹੋ ਸਕੀ। ਗੱਲਬਾਤ ਹਲੇ ਚੱਲਦੀ ਹੈਗੀ ਆ ਤੇ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੱਲਬਾਤ ਹੋਰ ਅੱਗੇ ਵਧੇਗੀ ਔਰ ਜਿੱਥੇ ਜਿੱਥੇ ਦਿੱਕਤਾਂ ਮੁਸ਼ਕਲਾਂ ਹੈਗੀਆਂ ਉਹਨਾਂ ਨੂੰ ਠੀਕ ਕਰ ਲਿਆ ਜਾਏਗਾ, ਕਵਰ ਕਰ ਲਿਆ ਜਾਏਗਾ। ਔਰ ਸਾਡੀ ਸਮਝ ਹੈਗੀ ਆ ਕਿ ਘੱਟੋ ਘੱਟ ਕਾਮਨ ਮਿਨੀਮਮ ਪ੍ਰੋਗਰਾਮ ਦੇ ਉੱਤੇ ਜਿਹੜਾ ਉਹ ਕੋਈ ਨਾ ਕੋਈ ਏਕਤਾ ਦਾ ਹੱਲ ਹੋਣਾ ਵੀ ਚਾਹੀਦਾ ਤੇ ਸੁਭਾਵਨਾ ਵੀ।
ਪਿੱਛੇ ਜਿਹੜਾ ਦਸ ਤਰੀਕ ਦਾ ਰੇਲਾਂ ਰੋਕੋ ਦਾ ਪ੍ਰੋਗਰਾਮ ਸੀਗਾ ਗੈਰ ਸਿਆਸੀ ਤੇ ਪੰਧੇਰ ਸਾਹਿਬ ਦੇ ਸੰਗਠਨ ਵੱਲੋਂ, ਉਹਦਾ ਸੰਯੁਕਤ ਕਿਸਾਨ ਮੋਰਚੇ ਵਿਚਲੀਆਂ ਕੁਝ ਜਥੇਬੰਦੀਆਂ ਨੇ ਸਮਰਥਨ ਕੀਤਾ, ਉਹ ਉਹਨੂੰ ਕਿੱਦਾਂ ਦੇਖਦੇ ਹੋ? ਉਹ ਆਪਣੇ ਪੱਧਰ ਤੇ ਆ ਜਾਂ ਮੋਰਚੇ ਨਾਲ ਸਹਿਮਤੀ ਨਾਲ ਗਏ ਨੇ, ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਹੈ ਕਿ ਕੁਝ ਫੈਸਲੇ ਸਮੁੱਚੇ ਮੋਰਚੇ ਦੇ ਹੁੰਦੇ ਆ ਤੇ ਜੇ ਕੋਈ ਜਥੇਬੰਦੀਆਂ ਆਪਦੇ ਲੈਵਲ ਤੇ ਕੋਈ ਸਮਰਥਨ ਕਰਦੀਆਂ ਨੇ ਤੇ ਉਹਨਾਂ ਨੇ ਕੀਤਾ ਤਾਂ ਸਮਰਥਨ ਤਾਂ ਕਿਸੇ ਐਕਸ਼ਨ ਦਾ ਹੋ ਸਕਦਾ ਹੈਗਾ, ਕੀਤਾ ਜਾ ਸਕਦਾ ਹੈਗਾ, ਕਿਉਂਕਿ ਜਦੋਂ ਕੋਈ ਸਰਕਾਰ ਦੇ ਖਿਲਾਫ ਐਕਸ਼ਨ ਹੈ, ਲੜਾਈ ਹੈਗੀ ਹੈ, ਸੰਘਰਸ਼ ਹੈ ਤੇ ਉਹਦੇ 'ਚ ਕੋਈ ਜਥੇਬੰਦੀਆਂ ਸਮਰਥਨ ਕਰਦੀਆਂ ਨੇ ਤਾਂ ਉਹਨਾਂ ਦਾ ਆਪਣਾ ਫੈਸਲਾ ਹੋ ਸਕਦਾ ਹੈ ਔਰ ਉਹ ਠੀਕ ਹੈਗਾ ਤੇ ਇਹਦੇ 'ਚ ਕੋਈ ਦਿੱਕਤ ਨਹੀਂ ਹੈ। ਇਹ ਹਮੇਸ਼ਾ ਹੀ ਰਿਹਾ ਕਿ ਕੁਝ ਫੈਸਲੇ ਮੋਰਚੇ ਦੀ ਦਿਸ਼ਾ 'ਚ ਹੋ ਜਾਂਦੇ ਆ ਤੇ ਕੁਝ ਜਥੇਬੰਦੀਆਂ ਆਪਣੇ ਪੱਧਰ ਦੇ ਉੱਤੇ ਫੈਸਲੇ ਕਰਦੀਆਂ ਨੇ, ਲੇਕਿਨ ਸਵਾਲ ਇਹ ਨਹੀਂ ਹੈ ਕਿ ਉਹ ਸਮਰਥਨ ਕਾਹਦੇ ਲਈ ਹੈਗਾ। ਜੇ ਉਹ ਸਰਕਾਰ ਵਿਰੋਧੀ ਹੈ, ਸੰਘਰਸ਼ ਦੇ ਹਿੱਤ ਵਿੱਚ ਹੈ, ਤਾਂ ਉਹ ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ।
ਫਿਰ ਇਹ ਸਮਰਥਨ ਸਮੁੱਚਾ ਮੋਰਚਾ ਹੀ ਕਰ ਦਿੰਦਾ।
ਮੋਰਚੇ ਦੇ ਅੰਦਰ ਨਹੀਂ ਸਹਿਮਤੀ ਬਣੀ ਤੇ ਕੋਈ ਅੜਿੱਕੇ ਬਣ ਜਾਂਦੇ ਹੈਗੇ ਆ, ਤੇ ਇਸ ਕਰਕੇ ਜਿਨ੍ਹਾਂ ਜਥੇਬੰਦੀਆਂ ਤੋਂ ਸਮਰਥਨ ਦਾ ਸਮਝ ਬਣੀ ਉਹਨਾਂ ਨੇ ਕੀਤਾ ਹੈਗਾ। ਲੇਕਿਨ ਮੋਰਚੇ ਨੇ ਵੀਹ ਆਪਣੇ ਫਰਵਰੀ ਇੱਕੀ ਬਾਈ ਤਿੰਨ ਦਿਨ ਜਿਹੜੇ ਆ ਲਗਾਤਾਰ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਅੱਗੇ ਬੈਠ ਕੇ ਉਹ ਇਸੇ ਜਿਹੜਾ ਸ਼ੰਭੂ ਤੇ ਖਨੌਰੀ ਦੇ ਉੱਤੇ ਜਿਹੜਾ ਕਿਸਾਨਾਂ ਤੇ ਜ਼ਬਰ ਢਾਹਿਆ ਜਾ ਰਿਹਾ ਸੀ ਉਹਦੇ ਸਮਰਥਨ 'ਚ ਮੋਰਚਾ ਬੈਠਿਆ ਸੀਗਾ। ਇਸ ਕਰਕੇ ਜਦੋਂ ਕੋਈ ਫੈਸਲਾ ਹੋ ਜਾਂਦਾ ਮੋਰਚੇ ਦਾ ਤਾਂ ਉਸ ਮੁਤਾਬਕ ਫੈਸਲੇ ਅਨੁਸਾਰ ਹੀ ਜਿਹੜਾ ਸਮੁੱਚਾ ਮੋਰਚਾ ਜਿਹੜਾ ਉਹ ਕੰਮ ਕਰਦਾ ਹੈ।
ਮੋਰਚੇ ਨੇ ਚੌਦਾਂ ਤਰੀਕ ਦੇ ਜਿਹੜੇ ਦਿੱਲੀ ਕਾਲ ਦਿੱਲੀ ਕਾਲ ਆ ਮਹਾਪੰਚਾਇਤ ਦੀ, ਇਹ ਘੱਟੋ ਘੱਟ ਪੰਦਰਾਂ ਵੀਹ ਦਿਨ ਪਹਿਲਾਂ ਐਲਾਨਤੀ ਸੀਗੀ, ਤੇ ਪਰ ਉਦੋਂ ਬਾਅਦ ਜਿਹੜਾ ਗੈਰ ਸਿਆਸੀ ਮੋਰਚਾ ਤੇ ਪੰਧੇਰ ਸਾਹਿਬ ਉਹਨਾਂ ਨੇ ਛੇ ਤਰੀਕ ਤੋਂ ਦਿੱਲੀ ਮੋਰਚਾ ਲਾਉਣ ਦੀ ਕੋਸ਼ਿਸ਼ ਕੀਤੀ, ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਕਿਹਾ। ਕਿ ਇਹ ਸੰਯੁਕਤ ਕਿਸਾਨ ਮੋਰਚੇ ਦੇ ਕਾਲ ਦੇ ਟਕਰਾਅ ਦੇ ਵਿੱਚ ਕਾਲ ਸੀਗੀ? ਇੱਕ ਤਾਂ ਇਹ, ਦੂਸਰਾ ਕਿੰਨੇ ਕੁ ਲੋਕ ਉਹਨਾਂ ਦੇ ਸੱਦੇ ਤੇ ਬਾਕੀ ਸਟੇਟਾਂ ਦੇ ਵਿੱਚੋਂ ਆਏ?
ਦੇਖੋ, ਅਸੀਂ ਮੋਰਚੇ ਵੱਲੋਂ ਤਾਂ ਟਕਰਾਅ ਵਾਲੀ ਕੋਈ ਗੱਲ ਸਾਡੇ ਵੱਲੋਂ ਤਾਂ ਹੈ ਨਹੀਂ, ਤੇ ਪਰ ਇਹ ਹੈ ਕਿ ਜਦੋਂ ਦੋਨੋਂ ਫਰੰਟ ਅਲੱਗ-ਅਲੱਗ ਕੰਮ ਕਰ ਰਹੇ,
ਨਹੀਂ, ਤੁਹਾਡੀ ਕਾਲ ਪਹਿਲਾਂ ਸੀਗੀ, ਉਹਨਾਂ ਦੀ ਕਾਲ ਬਾਅਦ ਦੇ ਵਿੱਚ ਆਈ ਆ।
ਜਦੋਂ ਫਰੰਟ ਅਲੱਗ-ਅਲੱਗ ਕੰਮ ਕਰ ਰਹੇ ਆ ਤੇ ਦੂਜਾ ਤੀਜਾ ਵੀ ਆਪਦੇ ਅਨੁਸਾਰ ਜਿਹੜਾ ਕੋਈ ਕਾਲ ਦੇ ਸਕਦਾ ਹੈ। ਤੇ ਚੰਗਾ ਹੁੰਦਾ ਜੀ ਕਿ ਇਸ ਤਰ੍ਹਾਂ ਦੇ ਨੇੜੇ ਦੇ ਦਿਨਾਂ ਦੇ ਵਿੱਚ ਕਾਲ ਨਾ ਆਉਂਦੀ। ਅਸੀਂ ਇੱਦਾਂ ਤਾਂ ਜ਼ਰੂਰ ਦੇਖਦੇ ਹੈਗੇ ਆ ਕਿ ਇਹਦੇ ਨਾਲ ਦਿੱਕਤ ਮੁਸ਼ਕਲ ਥੋੜ੍ਹੀ ਬਣ ਜਾਂਦੀ ਹੈਗੀ ਹੈ, ਲੇਕਿਨ ਰੋਕਿਆ ਵੀ ਨਹੀਂ ਜਾ ਸਕਦਾ ਦੂਸਰੇ ਨੂੰ, ਇਹ ਵੀ ਹੈ। ਜਿਹੜਾ ਹੈਗਾ ਕਿ ਦਿੱਲੀ ਦੇ ਵਿੱਚ ਛੇ ਤਾਰੀਖ ਨੂੰ ਇਕੱਠੇ ਹੋਣਾ, ਤਾਂ ਜਿੰਨਾ ਕੁ ਸਾਡੇ ਕੋਲ ਜਾਣਕਾਰੀ ਹੈ ਕਿ ਵੱਡਾ ਹਿੱਸਾ ਕੋਈ ਜ਼ਿਆਦਾ ਦਿੱਲੀ ਦੇ ਵਿੱਚ ਨਹੀਂ ਆ ਸਕਿਆ ਹੈਗਾ, ਬਹੁਤ ਥੋੜ੍ਹੀ ਗਿਣਤੀ ਆਈ ਹੈ। ਤੇ ਇਹਦਾ ਕਾਰਨ ਇਹੀ ਸੀ ਕਿ ਸੰਯੁਕਤ ਕਿਸਾਨ ਮੋਰਚਾ ਚੌਦਾਂ ਦੀ ਤਿਆਰੀ ਦੇ ਵਿੱਚ ਪੂਰੇ ਦੇਸ਼ ਦੇ ਅੰਦਰ ਜ਼ੋਰ ਲਗਾ ਰਿਹਾ ਸੀਗਾ, ਤੇ ਇਹ ਮੌਕੇ ਦਾ ਜਿਹੜਾ ਛੇ ਤਰੀਕ ਦੀ ਕਾਲ ਸੀਗੀ, ਉਸ ਕਰਕੇ ਉਹਦੇ 'ਚ ਵੱਡੇ ਹਿੱਸੇ ਦੀ ਗਿਣਤੀ ਕਿਸਾਨਾਂ ਦੀ ਨਹੀਂ ਆ ਸਕੀ।
ਇਸ ਜਿਹੜਾ ਸੰਯੁਕਤ ਕਿਸਾਨ ਮੋਰਚਾ ਪੰਧੇਰ ਸਾਹਿਬ ਹੋਰੀ ਨੇ ਤੇ ਗੈਰ ਸਿਆਸੀ ਆ, ਇਹਦੇ 'ਚ ਆਮ ਇੱਕ ਕਿਸਾਨ ਆ ਜਿਹੜਾ ਉਹ ਕਨਫਿਊਜ਼ ਹੋ ਰਿਹਾ, ਉਹ ਕੀ ਕਰੇ?
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਆਮ ਕਿਸਾਨ ਨੂੰ ਨਾ ਤਾਂ ਕੋਈ ਵਖਰੇਵਿਆਂ ਦਾ ਬਹੁਤ ਜ਼ਿਆਦਾ ਪਤਾ ਹੈਗਾ ਕਿ ਕਿੱਥੇ ਕਿੱਥੇ ਕੋਈ ਮਤਭੇਦ ਨੇ ਜਾਂ ਕਿੱਥੇ ਕਿੱਥੇ ਸਹਿਮਤੀ ਨਹੀਂ ਹੈਗੀ। ਉਹਨਾਂ ਲਈ ਤਾਂ ਇਹ ਹੈ ਕਿ ਸਾਡੀਆਂ ਮੰਗਾਂ ਮਸਲਿਆਂ ਦਾ ਸਵਾਲ ਹੈਗਾ, ਤੇ ਉਹਨਾਂ ਨੂੰ ਲੱਗਦਾ ਕਿ ਜਿੱਥੇ ਲੜਾਈ ਹੋ ਰਹੀ ਹੈ ਅਸੀਂ ਉੱਥੇ ਜਾਣਾ ਹੈਗਾ। ਤੇ ਜਿੰਨੇ ਇਸ ਕਿਸਮ ਦੇ ਵਖ ਵਖਰੇਵੇਂ ਹੈਗੇ ਆ ਤੇ ਮਤਭੇਦ ਹੈਗੇ ਆ, ਤੇ ਇਹ ਲੀਡਰਸ਼ਿਪ ਦੇ ਸਿਰ, ਕਿਸਾਨ ਜਥੇਬੰਦੀਆਂ ਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਦੀ ਗੱਲ ਹੈ ਕਿ ਉਹ ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਇਹ ਸੁਲਝਾ ਕੇ ਠੀਕ ਕਰਕੇ ਸਮੁੱਚੀ ਕਿਸਾਨ ਲਹਿਰ ਤੇ ਉਹਦੇ ਨਾਲ ਮਜ਼ਦੂਰ ਔਰ ਲੋਕ ਲਹਿਰ ਬਣਾਵੇ, ਤਾਂ ਕਿ ਇਹ ਲੜਾਈ ਜਿਹੜੀ ਹੈ ਇਕੱਲੀ ਦੇਸ਼ ਦੀ ਸਰਕਾਰ ਦੇ ਨਾਲ ਨਹੀਂ, ਸਗੋਂ ਪੂਰੇ ਦੇ ਪੂਰੇ ਵਿਸ਼ਵ ਦੇ ਕਾਰਪੋਰੇਟਸ ਦੇ ਖਿਲਾਫ ਹੈ। ਤੇ ਉਹਦੇ ਲਈ ਇਹ ਲੜਾਈ ਨੂੰ ਆਪਣੇ ਦੇਸ਼ ਤੋਂ ਅੱਗੇ ਵੱਧ ਕੇ ਪੂਰੇ ਦੇਸ਼ ਤੇ ਕੌਮਾਂਤਰੀ ਪੱਧਰ ਦੇ ਉੱਤੇ ਲੈ ਕੇ ਜਾਣ ਦੀ ਲੋੜ ਹੈ, ਤਾਂ ਕਿ ਕਾਰਪੋਰੇਸ਼ਨ ਨੂੰ ਵਿਸ਼ਵ ਭਰ ਦੇ ਅੰਦਰ ਡੱਕਿਆ ਜਾ ਸਕੇ, ਰੋਕਿਆ ਜਾ ਸਕੇ, ਤੇ ਤਾਂ ਹੀ ਜਿਹੜਾ ਦੇਸ਼ ਬਚੇਗਾ, ਤੇ ਤਾਂ ਹੀ ਸਾਡੇ ਦੇਸ਼ ਦੇ ਤੇ ਪੂਰੇ ਵਿਸ਼ਵ ਦੇ ਕੁਦਰਤੀ ਸੋਮੇ ਬਚਣਗੇ, ਤੇ ਤਾਂ ਹੀ ਜਿਹੜੇ ਮਿਹਨਤ ਮੁਸ਼ੱਕਤ ਦੇ ਕਿੱਤੇ ਬਚਣਗੇ। ਨਹੀਂ, ਇਹ ਸਾਰਾ ਕੁਝ ਖਤਰੇ 'ਚ ਹੈਗਾ। ਤਾਂ ਉਸ ਖਤਰੇ ਦੇ ਲਈ ਜ਼ਰੂਰੀ ਹੈਗੀ ਆ ਕਿ ਹਰ ਹੀਲੇ, ਹਰ ਪੱਧਰ ਦੇ ਉੱਤੇ ਜਿਵੇਂ ਕਿਵੇਂ ਕਰਕੇ ਇਹ ਸਾਰਾ ਕੁਛ ਠੀਕ ਕਰਕੇ ਏਕਤਾ ਹੋਣੀ ਬਹੁਤ ਜ਼ਰੂਰੀ ਹੈ। ਏਕਤਾ ਕਰਨੀ ਸਭ ਦੀ ਜ਼ਿੰਮੇਵਾਰੀ ਹੈਗੀ ਆ। ਤੋ ਇਹ ਕਿਸਾਨ ਲੀਡਰਸ਼ਿਪ ਜਿਹੜੀ ਆ ਜਿੱਥੇ ਜਿੱਥੇ ਡਿੱਕੇ ਉਹਨੂੰ ਦੂਰ ਕਰੇ ਤੇ ਏਕਤਾ ਕਰੇ।
ਚੌਦਾਂ ਦੇ ਐਕਸ਼ਨ ਤੋਂ ਬਾਅਦ ਅੱਗੇ ਸੰਯੁਕਤ ਕਿਸਾਨ ਮੋਰਚਾ ਕਿੱਦਾਂ ਦਾ ਪ੍ਰੋਗਰਾਮ ਉਲੀਕੂਗਾ, ਕੋਈ ਇਹਦੇ ਬਾਰੇ ਹੈ ਜਾਣਕਾਰੀ?
ਇਹ ਹਾਲੀ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਅੱਜ ਸ਼ਾਮ ਦੀ ਮੀਟਿੰਗ ਹੋਏਗੀ, ਕੱਲ੍ਹ ਵੀ ਕੁਝ ਵਿਚਾਰਿਆ ਜਾਏਗਾ। ਜਿਸ ਕਿਸਮ ਦੇ ਵਿਚਾਰ ਉਸ ਮਹਾਂ ਪੰਚਾਇਤ ਦੇ ਵਿੱਚ ਆਉਣਗੇ ਤਾਂ ਬਿਨਾਂ ਸ਼ੱਕ ਅਗਲੇ ਪ੍ਰੋਗਰਾਮ ਬਣਨਗੇ। ਉਹ ਕਿਸ ਕਿਸਮ ਦੇ ਹੋਣਗੇ, ਇਹ ਕੱਲ੍ਹ ਪੰਚਾਇਤ ਤੋਂ ਬਾਅਦ ਹੀ ਜਿਹੜੇ ਸਾਹਮਣੇ ਆਉਣਗੇ ਤੇ ਉਹਦੇ ਮੁਤਾਬਕ ਜਿਹੜਾ ਸੰਘਰਸ਼ ਨੂੰ ਅੱਗੇ ਤੋਰਿਆ ਜਾਏਗਾ। ਹਾਂ, ਇਹ ਜ਼ਰੂਰ ਹੈ ਕਿ ਜੋ ਚੋਣਾਂ ਦਾ ਡਰਾਮਾ ਹੋਣਾ ਤੇ ਨਾਟਕ ਹੋਣਾ ਤੇ ਇੱਥੇ ਕਾਰਪੋਰੇਟ ਨੇ ਕਿਹਨੂੰ ਬਣਾਉਣਾ ਹੈ, ਕਿਹਨੂੰ ਜਿਤਾਉਣਾ ਹੈ, ਵੋਟਾਂ ਬਾਟਾਂ ਨਾਲ ਕੋਈ ਬਣਦਾ ਨਹੀਂ ਤੇ ਕੋਈ ਨਾ ਕੋਈ ਜਿੱਤਦਾ ਤੇ ਨਾ ਕੋਈ ਹਾਰਦਾ, ਤੇ ਹਮੇਸ਼ਾ ਜੇ ਹਾਰਦੇ ਆ ਤਾਂ ਲੋਕ ਹਾਰਦੇ ਆ। ਤੇ ਇੱਥੇ ਜਾਬਤਾ ਜਿਹਾ ਲਾਉਣਗੇ ਤੇ ਅਸੀਂ ਤਾਂ ਹੱਸੀ ਹੁੱਸੀ ਜਾਂਦੇ ਹਾਂ ਜੀ, ਚੋਣ ਕਮਿਸ਼ਨਰ ਮੀਟਿੰਗ ਕਰ ਰਿਹਾ ਜੀ, ਉਹ ਵਿਚਾਰ ਕਰ ਰਿਹਾ, ਉਹ ਸਖਤੀ ਕਰ ਰਿਹਾ। ਸਾਰਾ ਜਿਹੜਾ ਇਹ ਨਾਟਕ ਹੁੰਦਾ ਤੇ ਹੋਣਾ ਹਵਾਉਣਾ ਹੈ ਜੋ ਕਾਰਪੋਰੇਟ ਨੇ ਤੈਅ ਕਰਨਾ ਕਿ ਆਹ ਲੀਡਰ ਹੋਏਗਾ, ਆਹ ਪਾਰਟੀ ਹੋਏਗੀ, ਇਹਦੀ ਸਰਕਾਰ ਹੋਏਗੀ। ਇਸ ਕਿਸਮ ਦਾ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ। ਤੇ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਤੈਅ ਹੈਗਾ ਕਿ ਜਾਬਤਾ ਲੱਗ ਜੇ, ਰਿਆ ਜੇ, ਅੱਗੋਂ ਲੱਗੇ ਪਿੱਛੋਂ ਲੱਗੇ, ਸੰਯੁਕਤ ਕਿਸਾਨ ਮੋਰਚਾ ਜਾਬਤੇ ਦੇ ਦੌਰਾਨ ਵੀ ਜਿਹੜਾ ਆਪਣੇ ਸੰਘਰਸ਼ ਦੇ ਪ੍ਰੋਗਰਾਮ ਬਣਾਏਗਾ, ਦੇਵੇਗਾ ਤੇ ਲੜੇਗਾ ਲੜੇਗਾ। ਤੇ ਜਦੋਂ ਕੋਈ ਨਵੀਂ ਜਿਹੜੀ ਆ ਬੰਧੂਆ ਸਰਕਾਰ ਆਏਗੀ ਤੇ ਉਸ ਤੋਂ ਬਾਅਦ ਵੀ ਜਿਹੜੀਆਂ ਲੜਾਈਆਂ ਜਾਰੀ ਰਹਿਣਗੀਆਂ, ਜਦੋਂ ਤੱਕ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਕਿਰਤੀਆਂ ਕਾਮਿਆਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਨਹੀਂ ਜਾਂਦੀਆਂ।
ਕਾਂਗਰਸ ਪਾਰਟੀ ਨੇ ਐਲਾਨ ਕੀਤਾ ਕਿ ਅਸੀਂ ਜੇ ਸੱਤਾ ਚਾਹੁੰਦੇ ਹਾਂ ਤਾਂ ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਸੀ ਏ ਸੀ ਟੂ ਪਲੱਸ ਪੰਜਾਹ ਨਾਲ ਅਸੀਂ ਐਮਐਸਪੀ ਦੇਵਾਂਗੇ ਸਾਰੀਆਂ ਫਸਲਾਂ ਦੇ ਉੱਪਰ। ਇਹਨੂੰ ਤੁਸੀਂ ਕਿੰਨਾ ਕੁ ਭਰੋਸੇਯੋਗ ਮੰਨਦੇ ਹੋ?
ਇਹਨੂੰ ਅਸੀਂ ਉਵੇਂ ਦੇਖਦੇ ਹਾਂ ਕਿ ਤੁਹਾਡੇ ਹੱਥ ਕਿਹਨੇ ਬੰਨੇ ਸੀ ਤੇ ਤੁਹਾਡੀ ਸਰਕਾਰ ਵੇਲੇ ਤਾਂ ਸਵਾਮੀਨਾਥਨ ਨੇ ਰਿਪੋਰਟ ਦਿੱਤੀ ਸੀਗੀ ਤੇ ਹੁਣ ਤੁਸੀਂ ਕਿੱਥੋਂ ਕਹੀ ਜਾਂਦੇ ਕਿ ਅਸੀਂ ਲਾਗੂ ਕਰਾਂਗੇ? ਇਹ ਤਾਂ ਕੋਈ ਮੰਤਵ ਮਤਲਬ ਨਹੀਂ ਹੈ। ਤੇ ਤੁਸੀਂ ਵੀ ਕਾਰਪੋਰੇਟਸ ਦੇ ਖਿਡੌਣੇ ਹੋ। ਜਿੰਨੀਆਂ ਪਾਰਲੀਮਾਨੀ ਪਾਰਟੀਆਂ ਹੈਗੀਆਂ ਨੇ, ਇਹ ਜਿੰਨਾ ਵੀ ਲੋਕਾਂ ਦੇ ਖਿਲਾਫ ਜੋ ਕੁਝ ਵੀ ਤੈਅ ਹੁੰਦਾ ਹੈਗਾ, ਜੋ ਕੁਝ ਪਾਸ ਹੁੰਦਾ ਹੈਗਾ, ਇਹ ਨੀਤੀਆਂ ਜਿਹੜੀਆਂ ਆਈਆਂ ਤਾਂ ਕਾਂਗਰਸ ਸਰਕਾਰ ਵੇਲੇ ਆਈਆਂ। ਉੱਨੀ ਸੌ ਇਕਾਨਵੇਂ ਤੋਂ ਛਿਆਨਵੇਂ ਦੇ ਦੌਰਾਨ ਕਾਂਗਰਸ ਦੀ ਘੱਟ ਗਿਣਤੀ ਦੀ ਸਰਕਾਰ ਸੀ ਔਰ ਬਹੁਤ ਅਫਸੋਸ ਹੈ ਕਿ ਘੱਟ ਗਿਣਤੀ ਦੀ ਸਰਕਾਰ ਹੋਵੇ ਤੇ ਪਾਰਲੀਮੈਂਟ ਦੇ ਅੰਦਰ ਸਰਬਸੰਮਤੀ ਨਾਲ ਪਾਸ ਹੋਇਆ ਹੋਵੇ ਸਾਰਾ ਕੁਝ। ਇਸ ਕਰਕੇ ਉਹਨਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੈਗਾ। ਹਾਂ, ਵੋਟਾਂ ਲੁੱਟਣ ਤੇ ਫੁੰਡਣ ਦਾ ਹੋ ਸਕਦਾ ਹੈਗਾ ਕਿ ਕਿਵੇਂ ਜਿਹੜੀ ਵੋਟ ਲਈ ਜਾ ਸਕਦੀ ਹੈ, ਲੇਕਿਨ ਫਿਰ ਵੀ ਹੈਗਾ ਕਿ ਕਾਰਪੋਰੇਟ ਨੇ ਕਿਹੜਾ ਜਿਹੜਾ ਉਂਗਲੀਆਂ ਤੇ ਨਚਾ ਕੇ ਅੱਗੇ ਲੈ ਕੇ ਆਉਣਾ ਤੇ ਉਹ ਨਾਰਾ ਨੂਰਾ ਦੇਵੇਗਾ ਤੇ ਉਸ ਤਰ੍ਹਾਂ ਦੀ ਵੋਟ ਲਈ ਜਾਏਗੀ। ਵੋਟਾਂ ਤੋਂ ਬਿਨਾਂ ਜਾਂ ਵੋਟਾਂ ਲੈਣ ਤੋਂ ਬਿਨਾਂ ਸਰਕਾਰ ਬਣਾਉਣ ਤੋਂ ਕੋਈ ਮਤਲਬ ਨਹੀਂ ਹੈਗਾ। ਸਾਰੇ ਇੱਕੋ ਨਹੀਂ ਹੈਗੇ, ਇਹ ਸਾਰੇ ਇਹਨਾਂ ਦਾ ਇੱਕੋ ਹੀ ਪ੍ਰੋਗਰਾਮ।
ਪ੍ਰਿੰਸੀਪਲ ਸਾਹਿਬ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜੀ, ਤੁਹਾਡੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ ਸਨ ਪ੍ਰਿੰਸੀਪਲ ਦਵਿੰਦਰ ਪੁਨੀਆ ਜੀ, ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਨੇ ਵੱਖ-ਵੱਖ ਮਸਲਿਆਂ ਦੇ ਉੱਪਰ ਆਪਣੀ ਗੱਲਬਾਤ ਰੱਖੀ। ਤੁਹਾਨੂੰ ਇਹ ਗੱਲਬਾਤ ਕਿੱਦਾਂ ਲੱਗੀ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਧੰਨਵਾਦ।